ਅਸੀਂ ਅੱਜ ਆਏ ਆ ਸਾਰੇ ਸਾਡੇ ਨਾਲ ਐਮਪੀ ਸਾਹਿਬ, ਸਾਰੇ ਹਲਕਿਆਂ ਦੇ ਇੰਚਾਰਜ, ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀ। ਇਸ ਕਰਕੇ ਆਏ ਸੀ ਕਿ ਸਾਡੇ ਕੌਂਸਲਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਕਈ ਕੌਂਸਲਰਾਂ ਦੇ ਘਰਾਂ 'ਚ ਪੁਲਿਸ ਗਈ ਆ, ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਕੰਮ ਜਿਹੜਾ ਹੈ, ਇਹ ਡੈਮੋਕ੍ਰੇਸੀ ਲਈ ਠੀਕ। ਸੋ ਇਲੈਕਸ਼ਨਾਂ ਆਉਂਦੀਆਂ ਨੇ, ਸਾਨੂੰ ਅਧਿਕਾਰ ਆ ਸਾਰਿਆਂ ਨੂੰ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਇਲੈਕਸ਼ਨ ਲੜਨ ਦਾ। ਜਿਹੜੇ ਇਲੈਕਸ਼ਨ ਲੜ ਕੇ ਜਿੱਤ ਕੇ ਆਉਂਦੇ ਨੇ, ਪਬਲਿਕ ਦੇ ਨੁਮਾਇੰਦੇ ਬਣਦੇ ਨੇ, ਤੇ ਜੇ ਉਹਨਾਂ ਨੂੰ ਪੁਲਿਸ ਪਰੇਸ਼ਾਨ ਕਰੇ ਜਾਂ ਸਰਕਾਰ ਦੇ ਇਸ਼ਾਰੇ ਨਾਲ ਇਹ ਕੰਮ ਕਰਨ ਤੇ ਉਹ ਠੀਕ ਨਹੀਂ। ਜੇ ਇਹ ਸਾਡੇ ਕੌਂਸਲਰਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਤੀ ਕਰਨਗੇ ਤੇ Congress ਪਾਰਟੀ ਬਰਦਾਸ਼ਤ ਨਹੀਂ।
ਮਨਸ਼ਾ ਕੀ ਨਜ਼ਰ ਆ ਰਹੀ, ਕਿਉਂ ਪਰੇਸ਼ਾਨ?
ਮਨਸ਼ਾ ਇਸ ਕਰਕੇ ਆ, ਇਹਨਾਂ ਨੂੰ ਪਤਾ Congress ਪਾਰਟੀ ਦਾ ਮੇਅਰ ਬਣਨ ਜਾ ਰਿਹਾ।
ਸੀਪੀ ਸਾਹਿਬ ਵੀ ਗਏ ਸੀ ਕਿਸੇ ਦੇ ਘਰ?
ਵੇਖੋ, ਮੈਂ ਇਹ ਨਹੀਂ ਕਹਿਣਾ, ਨਾ ਸੀਪੀ ਗਏ ਨੇ, ਪੁਲਿਸ ਹਮੇਸ਼ਾ ਹੇਠ ਜਾਂਦੀ ਆ।
ਬਾਬਾ ਦਵਿੰਦਰ ਹੁਣ ਇੱਥੇ ਰਹਿ।
ਸੋ ਇਸ ਕਰਕੇ ਅਸੀਂ ਮਿਲਣ ਅੱਜ ਆਏ ਸੀ ਕਿ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਸਾਡੇ ਕੌਂਸਲਰ
ਕਿੱਦਾਂ ਦਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਨਹੀਂ, ਦਬਾਅ
ਕੀ ਹਥਕੰਡੇ ਅਪਣਾਏ ਜਾ ਰਹੇ ਮਤਲਬ?
ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਜਾਣਦੇ ਹੋ ਇਲੈਕਸ਼ਨਾਂ 'ਚ ਹੁੰਦਾ ਕੀ ਹੈ ਸੋ ਇਸ ਕਰਕੇ ਕਹਿਣ ਦੀ ਤੇ ਗੱਲ ਹੀ ਨਹੀਂ।
ਜੀ।
ਜੇ ਪਰੇਸ਼ਾਨ ਕਦ ਲਈ ਕੀਤਾ ਜਾਂਦਾ? ਇਸੇ ਕਰਕੇ ਕੀਤਾ ਜਾਂਦਾ, ਡਰਾ ਧਮਕਾ ਕੇ ਅਸੀਂ ਇਹਨਾਂ ਦੀਆਂ ਵੋਟਾਂ ਪਵਾ ਲਈਏ। ਪਰ Congress ਪਾਰਟੀ ਦੇ ਜਿਹੜੇ ਕੌਂਸਲਰ ਨੇ, ਚਾਹੇ ਅਸੈਂਬਲੀਆਂ ਬਣਦੀਆਂ, ਚਾਹੇ ਪਾਰਲੀਮੈਂਟ ਬਣਦੀ ਆ, ਸਾਡੇ ਜਿਹੜੇ Congress ਪਾਰਟੀ ਦੇ ਨੁਮਾਇੰਦੇ ਬਣ ਕੇ ਜਾਂਦੇ, ਉਹ ਡੋਲਣ ਵਾਲੇ ਨਹੀਂ। ਸਾਡੀ ਪਾਰਟੀ ਅੱਜ ਦੀ ਪਾਰਟੀ ਨਹੀਂ, ਸਭ ਤੋਂ ਪੁਰਾਣੀ ਪਾਰਟੀ ਆ। ਸੋ ਦੇਸ਼ ਨੂੰ ਯਾਦ ਕਰਾਉਣ ਵਾਲੀ ਪਾਰਟੀ ਆ। ਸਾਡੀ ਪਾਰਟੀਆਂ ਨੇ ਸੀਨੇ ਤੇ ਗੋਲੀਆਂ ਖਾਧੀਆਂ ਨੇ ਸਾਡੇ ਨੁਮਾਇੰਦਿਆਂ ਨੇ, ਸੋ ਸਾਡੇ ਲੀਡਰਾਂ ਨੇ। ਸੋ Congress ਪਾਰਟੀ ਭੱਜਣ ਵਾਲੀ ਨਹੀਂ, ਮੁਕਾਬਲਾ ਕਰਨ ਨੂੰ ਜਾਂਦੀ ਆ।
ਕੀ ਕਿਹਾ ਸੀਪੀ ਸਾਹਿਬ?
ਸੀਪੀ ਸਾਹਿਬ ਨੇ ਕੀ ਕਿਹਾ ਫਿਰ?
ਔਜਲਾ ਸਾਹਿਬ ਆ ਜਾਓ।
ਉਹਨਾਂ ਭਰੋਸਾ ਦਿੱਤਾ ਵੀ ਕਿਸੇ ਨਾਲ ਧੱਕਾ ਨਹੀਂ ਹੋਏਗਾ।
ਸੋਨੀ ਸਾਹਿਬ, ਕਿੰਨੇ ਬੰਦਿਆਂ ਨੂੰ ਧਮਕੀਆਂ ਆ ਰਹੀਆਂ?
ਕਿੰਨੇ ਕੁ ਬੰਦੇ ਸੋਨੀ ਸਾਹਿਬ ਜਿਨ੍ਹਾਂ ਨੂੰ ਧਮਕੀਆਂ ਆਈਆਂ?
ਉਹ ਪੰਜ ਛੇ ਬੰਦਿਆਂ ਵੱਲ ਪੁਲਿਸ ਗਈ ਆ। ਸੋ ਅਸੀਂ ਸੀਪੀ ਸਾਹਿਬ ਨੂੰ ਮਿਲੇ ਆ, ਉਹਨਾਂ ਵਿਸ਼ਵਾਸ ਪੂਰਾ ਦਵਾਇਆ। ਐਮਪੀ ਸਾਹਿਬ ਨੇ ਕਿਹਾ, ਸੋ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ। ਸੋ ਮੈਂ ਹੁਣ ਕਰਾਂਗਾ ਐਮਪੀ ਸਾਹਿਬ ਨੂੰ ਕਰਾਂਗਾ ਕਿ ਐਮਪੀ ਸਾਹਿਬ
ਪੁਲਿਸ ਤੋਂ ਇਲਾਵਾ
ਐਮਪੀ ਸਾਹਿਬ ਅੱਗੇ ਆਇਓ।
ਕੀ ਹੋ ਗਿਆ?
ਕਿੱਦਾਂ ਦੀ ਧੱਕੇਸ਼ਾਹੀ, ਕਿੱਦਾਂ ਦੀ ਧੱਕੇਸ਼ਾਹੀ?
ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਨੇ, ਇਲੈਕਸ਼ਨਾਂ ਦੇ ਵਿੱਚ ਲੋਕਾਂ ਮੈਂਡੇਟ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਇਕਤਾਲੀ ਜਿੱਤ ਕੇ ਆਏ ਨੇ। ਔਰ ਜਿਹੜੀ ਸਭ ਤੋਂ ਸੈਕੰਡ ਪਾਰਟੀ ਹੈ, ਚੌਵੀ ਉਹਦੇ ਕੌਂਸਲਰ ਨੇ। ਚੌਵੀ ਕੌਂਸਲਰਾਂ ਨੂੰ ਉਹ ਬਹੁਮਤ 'ਚ ਸਾਬਤ ਕਰਨ ਵਾਸਤੇ, ਕਿਉਂਕਿ ਦੇਖੋ ਜਿਹੜੇ ਪਾਰਟੀ ਚੋਣ ਨਿਸ਼ਾਨ ਤੇ ਜਿੱਤੇ ਨੇ, ਉਹ ਜੇ ਕੱਲ ਨੂੰ ਪਾਰਟੀਆਂ ਨੂੰ ਚੇਂਜ ਕਰਦੇ ਨੇ ਜਾਂ ਕੋਈ ਪਾਰਟੀਆਂ ਦੇ ਦਬਾਅ ਪੈਂਦਾ, ਤੇ ਫਿਰ ਆਪਾਂ ਨੂੰ ਪਤਾ ਹੀ ਹੈ ਕਿਸ ਤਰੀਕੇ ਨਾਲ ਸਰਕਾਰ ਦਬਾਅ ਪਾ ਰਹੀ ਹੈ। ਪੁਲਿਸ ਦਾ ਗਲਤ ਪ੍ਰਯੋਗ ਕੀਤਾ ਜਾ ਰਿਹਾ। ਪੁਲਿਸ ਵੱਲੋਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਉਹਨਾਂ ਦੇ ਘਰਾਂ ਦੇ ਰੇਡ ਕੀਤੇ ਜਾ ਰਹੇ ਨੇ ਔਰ ਜਿਹੜਾ ਪੈਸੇ ਦਾ ਪ੍ਰਵਾਹ ਹੈ ਉਹ ਪੂਰਾ ਲਾਲਚ ਦਿੱਤਾ ਜਾ ਰਿਹਾ ਹੈ। ਇਹ ਡੈਮੋਕ੍ਰੇਸੀ ਨਹੀਂ, ਇਹ ਤੇ ਬਿਲਕੁਲ ਖਰੀਦੋ ਫਰੋਖਤ ਹੈ ਔਰ ਲੋਕਤੰਤਰ ਦੇ ਵਿੱਚ ਇਹ ਬਰਦਾਸ਼ਤ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਸਮਝ ਹੋਣੀ ਚਾਹੀਦੀ ਕਿ ਸ਼ਹਿਰ ਨੇ ਮੈਂਡੇਟ ਤੁਹਾਨੂੰ ਦਿੱਤਾ ਹੀ ਨਹੀਂਗਾ, ਕਾਂਗਰਸ ਪਾਰਟੀ ਕੋ ਮੈਂਡੇਟ ਹੈ ਇਕਤਾਲੀ ਦਾ, ਸਾਨੂੰ ਮੌਕਾ ਦੇਣਾ ਚਾਹੀਦਾ। ਔਰ ਠੀਕ ਹੈ, ਤੁਸੀਂ ਆਪੋਜੀਸ਼ਨ 'ਚ ਬੈਠੋ, ਚੌਵੀ ਤੁਹਾਡੇ ਕੌਂਸਲਰ ਬਣੇ ਨੇ, ਚੌਵੀ ਦਾ ਇਕਤਾਲੀ ਦਾ ਕਿੰਨਾ ਵੱਡਾ ਫਰਕ ਹੈ? ਔਰ ਜੇ ਉਹ ਫਰਕ ਮੇਲਦੇ ਨੇ ਤੇ ਉਹਦੇ ਵਾਸਤੇ ਗਲਤ ਐਕਸਰਸਾਈਜ਼ ਕੀਤੀ ਜਾ ਰਹੀ, ਜਿਹਦਾ ਅਸੀਂ ਵਿਰੋਧ ਸੀਪੀ ਸਾਹਿਬ ਕੋ ਜਤਾਇਆ ਕਿ ਪੁਲਿਸ ਜਿਹੜੀ ਹੈ ਇਹ ਕੰਮ ਨਾ ਕਰੇ, ਨਹੀਂ ਤੇ ਅਸੀਂ ਇਹਦਾ ਵਿਰੋਧ ਡਟ ਕੇ ਕਰਾਂਗੇ।
ਇਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਹੀਂ ਹੈ ਜਿਨ੍ਹਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਔਰ ਉਹਨਾਂ
ਤੁਹਾਡੇ
ਮੈਂ ਕਹਿ ਦੇ ਰਿਹਾ, ਇਹਨਾਂ ਇਹ ਸ਼ਰੇਆਮ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀਆਂ ਭਾਵਨਾ ਨਾਲ ਖੇਡ ਰਹੇ ਨੇ ਜਿਹੜੇ ਲੋਕ ਚਾਹੁੰਦੇ ਨੇ ਕਾਂਗਰਸ ਪਾਰਟੀ ਦਾ ਮੇਅਰ ਦੇਖਣਾ।
ਔਜਲਾ ਜੀ, ਇਹ ਵੀ ਚਰਚਾ ਕਿ
ਔਜਲਾ ਸਾਹਿਬ ਕਰਵਾ ਦੇਣਗੇ ਚੋਣ ਦਾ।
ਇਹ ਤੇ ਦੋ ਦੋ ਦਿਨ ਰਹਿ ਗਏ ਨੇ।
ਔਜਲਾ ਸਾਹਿਬ, ਔਜਲਾ ਸਾਹਿਬ, ਇਹ ਤੇ ਬਦਲਾਅ ਵਾਲੀ ਪਾਰਟੀ ਸੀ ਔਜਲਾ ਸਾਹਿਬ।
ਔਜਲਾ ਸਾਹਿਬ, ਲਾਲਚ ਦਿੱਤਾ ਜਾ ਰਿਹਾ ਪੈਸੇ
ਉਹ ਤੇ ਸਾਰਾ ਲਾਲਚ, ਪੈਸੇ, ਗਨਮੈਨ, ਡਰਾਵਾ, ਹਰ ਤਰ੍ਹਾਂ ਦਾ।
ਸਰਕਾਰੀ ਨੌਕਰੀਆਂ
ਪਰ ਮੈਨੂੰ ਇੱਕ ਗੱਲ ਦਾ ਮਾਣ ਹੈ, ਕਾਂਗਰਸ ਪਾਰਟੀ ਦਾ ਇੱਕ ਵੀ ਕੌਂਸਲਰ ਸਾਡਾ ਉਹਨਾਂ ਦੇ ਨਾਲ ਲਾਲਚ ਚ ਨਾ, ਦਬਾਅ ਚ ਨਾ, ਕਿਸੇ ਭੈ ਦੇ ਥੱਲੇ ਆਇਆ। ਅਸੀਂ ਇਸ ਗੱਲ ਤੇ ਮੈਂ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਸਮੁੱਚੇ ਕੌਂਸਲਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਯੋਧੇ ਨੇ ਉਹ ਡਟ ਕੇ ਖੜੇ।
ਅੱਛਾ, ਇੱਕ ਆਜ਼ਾਦ ਕੌਂਸਲਰ ਸੀ ਜਿਹੜਾ ਕਿ ਕਾਂਗਰਸ 'ਚ ਸ਼ਾਮਲ ਹੋਣਾ ਚਾਹੁੰਦਾ ਸੀ, ਉਹ ਆਮ ਆਦਮੀ ਪਾਰਟੀ
ਚਾਹੁੰਦੇ ਤੇ ਅੱਠ ਹੀ ਸ਼ਾਮਲ ਹੋਣਾ ਸੀ ਕਾਂਗਰਸ ਦੇ, ਪਰ ਉਹ ਗਲਤ ਤਰੀਕੇ ਨਾਲ ਜਾਏ ਗਏ ਨੇ। ਜੇ ਅੱਠ ਦੇ ਅੱਠ ਹੀ ਸ਼ਾਮਲ ਹੋਣਾ ਚਾਹੁੰਦੇ ਕਾਂਗਰਸ ਦੇ, ਸੋਨੀ ਸਾਹਿਬ ਬੈਠੇ, ਇਹਨਾਂ ਨੂੰ ਪੁੱਛੋ, ਸਾਰੇ ਕੰਟੈਕਟ ਕੀਤਾ ਉਹਨਾਂ ਵੀ ਅਸੀਂ ਕਾਂਗਰਸ ਦੇ ਸਿਪਾਹੀ ਆ, ਪਰ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ।
ਔਜਲਾ ਸਾਹਿਬ, ਹਾਰਸ ਟ੍ਰੇਡਿੰਗ ਦੀ ਗੱਲ ਆ ਰਹੀ ਹੈ। ਤੁਹਾਡੇ ਇਕਤਾਲੀ ਦੇ ਇਕਤਾਲੀ ਪ੍ਰੈਸ ਕਾਨਫਰੰਸ ਕਰਕੇ ਆਖਿਆ ਵੀ ਹਾਰਸ ਟ੍ਰੇਡਿੰਗ ਹੋ ਰਹੀ ਹੈ, ਪੰਜੀ ਪੰਜੀ ਲੱਖ ਰੁਪਏ ਦਿੱਤਾ।
ਦੇ ਬੰਦੇ
ਤੁਸੀਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਓ, ਮੈਂ ਧੰਨਵਾਦ ਵੀ ਕਰਦਾ ਉਸ ਐਮਐਲਏ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਗੱਲ ਬੜੀ ਔਖੀ ਹੁੰਦੀ ਕਹਿਣੀ ਆਪਣੀ ਸਰਕਾਰ ਦੇ ਅਗੇਂਸਟ, ਬਟ ਅੱਛੀ ਗੱਲ ਆ ਉਹਨਾਂ ਨੇ ਇਹਨਾਂ ਦੇ ਜਿਹੜੇ ਪਰਤਾਂ ਖੋਲੀਆਂ ਨੇ ਔਰ ਅਸੀਂ ਉਹ ਚੀਜ਼ ਨੂੰ ਦੁਬਾਰਾ ਡਰਾਫਟ ਕਰਦੇ ਹਾਂ ਕਿ ਬਿਲਕੁਲ ਇਸੇ ਤਰ੍ਹਾਂ ਹਾਰਸ ਟ੍ਰੇਡਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਪੂਰਨ ਬਹੁਮਤ ਦੇ ਨਾਲ ਮੇਅਰ ਬਣਾਏ।
ਤੁਹਾਡੇ ਕਾਇਮ ਨੇ ਇਕਤਾਲੀ ਕੌਂਸਲਰ ਔਜਲਾ ਸਾਹਿਬ
ਹੈਗੇ ਜਿਸ ਤਰੀਕੇ ਨਾਲ
ਤੁਹਾਨੂੰ ਤੁਹਾਨੂੰ ਸਾਡੀ ਪ੍ਰੈਸ ਕਾਨਫਰੰਸ ਤੋਂ ਕੀ ਲੱਗ ਰਿਹਾ?
ਹੋਰ ਵਿਜੇ ਪ੍ਰਤਾਪ ਨੇ ਇੱਕ ਹੋਰ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ 'ਚ ਗੈਂਗਸਟਰਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ।
ਬਿਲਕੁਲ, ਉਹਨਾਂ ਨੂੰ ਜਿਹੜੇ ਵੀ ਗੈਂਗਸਟਰ ਨੇ ਉਹਨਾਂ ਬਾਰੇ ਕੁੰਵਰ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਸਬੂਤ ਦੇ ਕੇ, ਕਿਉਂਕਿ ਸਰਕਾਰ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਕੋਈ ਹੈਗਾ।